ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਤੁਹਾਡੀ ਕਚਹਿਰੀ ਵਿੱਚ ਫਿਰ ਹਾਜ਼ਰ ਹੋਏ ਆ ਇੱਕ ਨਵਾਂ ਆਫਰ, ਇੱਕ ਨਵਾਂ ਡਰਾ ਲੈ ਕੇ। ਜਿਵੇਂ ਕਿ ਆਪਾਂ ਤੁਹਾਨੂੰ ਪਤਾ ਵੀ ਥੋੜੇ ਥੋੜੇ ਟਾਈਮ ਬਾਅਦ ਆਪਾਂ ਤੁਹਾਡੇ ਲਈ ਕੋਈ ਨਾ ਕੋਈ ਨਵਾਂ ਡਰਾ ਲੈ ਕੇ, ਕੋਈ ਨਵਾਂ ਆਫਰ ਲੈ ਕੇ ਆਉਂਦੇ ਰਹਿੰਦੇ ਆ। ਸੋ ਇਸੇ ਹੀ ਤਰ੍ਹਾਂ ਆਪਾਂ ਜਿਹੜਾ ਨਵਾਂ ਡਰਾ ਲੈ ਕੇ ਆਂਦਾ, ਜਿਹੜਾ ਇਹ ਆਪਾਂ ਵਿਸਾਖੀ ਵਾਲੇ ਦਿਨ ਰੱਖਣਾ ਸੀ, ਕੁਝ ਰੁਝੇਵਿਆਂ ਦੇ ਕਾਰਨ, ਕੁਝ ਕੁਛ ਕਾਰਨ ਦੇ ਵਿੱਚ ਨਹੀਂ ਟਾਈਮ ਨਿਕਲ ਸਕਿਆ। ਤੇ ਹੁਣ ਜਿਹੜਾ ਇਹ ਡਰਾ ਆਪਾਂ ਇੱਕ ਮਈ ਨੂੰ ਰੱਖਿਆ, ਇਹਦਾ ਜਿਹੜਾ ਡਰਾ ਰੱਖਿਆ ਵੀ ਆਪਣੇ ਰਸੋਈ ਵਿੱਚ ਜਾਂ ਆਪਣੇ ਘਰਾਂ ਵਿੱਚ ਆਮ ਵਰਤੋਂ ਆਉਣ ਵਾਲਾ ਟੇਬਲ ਫੈਨ ਹੈ ਜੀ, ਉਹ ਆਪਾਂ ਇੱਕ ਮਈ ਨੂੰ ਕੱਢਣਾ ਹੈ। ਸੋ ਡਰਾ ਉਸੇ ਦਾ ਹੀ ਪਏਗਾ ਜਿਹੜਾ ਆਪਣੇ ਪੇਜ ਨੂੰ ਫੋਲੋ ਕਰੂਗਾ। ਜਿਨ੍ਹਾਂ ਦਾ ਪੇਜ ਫੋਲੋ ਕੀਤਾ ਹੋਇਆ, ਉਹ ਵੀਰ ਬਣ ਕੇ ਜਿੰਨੇ ਵੀ ਆਪਣੇ ਇਕੱਤੀ ਬੱਤੀ ਸੌ ਜਿੰਨਾ ਵੀ ਜਾਣਾ ਹੈ, ਸੋ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ। ਜਿੰਨੀ ਵੀਡੀਓ ਸ਼ੇਅਰ ਕਰੋਗੇ, ਸਾਨੂੰ ਵੀ ਇਹਦੇ ਵਿੱਚ ਪਤਾ ਲੱਗਦਾ ਰਹਿੰਦਾ ਵੀ ਆਪਣੀ ਵੀਡੀਓ ਨੂੰ ਕੌਣ ਵੱਧ ਸ਼ੇਅਰ ਕਰ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸ਼ੇਅਰ ਕਰੋ। ਇੱਕ ਮਈ ਨੂੰ ਜਿਹੜਾ ਆਪਾਂ ਡਰਾ ਕੱਢਣਾ ਹੈ ਜੀ, ਤੇ ਜਿਹੜੇ ਜਿੰਨਾ ਕੋਲੇ ਪਹਿਲਾਂ ਮਤਲਬ ਕਿ ਉਹ ਹੋਏ ਕੀਤਾ ਹੋਇਆ, ਪੇਜ ਫੋਲੋ ਕੀਤੇ ਹੋਏ ਨੇ, ਜਿਨ੍ਹਾਂ ਕੋਲੇ ਪੇਜ ਫੋਲੋ ਕੀਤੇ ਹੋਏ, ਉਹਨਾਂ ਨੂੰ ਸਲਿੱਪਾਂ ਨਹੀਂ ਦਿੱਤੀਆਂ ਗਈਆਂ ਕਈ ਵਾਰ, ਸੋ ਉਹ ਵੀ ਆਪਾਂ ਨੂੰ ਸਕਰੀਨਸ਼ਾਟ ਆਪਣਾ ਨੰਬਰ ਅਠਾਨਵੇਂ ਸੱਤ ਦੋ ਤਿੰਨ ਤੀਹ ਸੱਤ ਸੌ ਦੋ ਤੇ ਭੇਜ ਸਕਦੇ ਨੇ। ਦੁਬਾਰੇ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਦੋ ਤਿੰਨ ਤੀਹ ਸੱਤ ਸੌ ਦੋ ਨੰਬਰ ਤੇ। ਜਿਨ੍ਹਾਂ ਨੂੰ ਪੇਜ ਫੋਲੋ ਕੀਤੇ ਹੋਏ ਆ ਪਰ ਆਪਾਂ ਨੂੰ ਉਹਨਾਂ ਨੇ ਸਕਰੀਨਸ਼ਾਟ ਨਹੀਂ ਭੇਜੇ ਜਾਂ ਉਹਨਾਂ ਨੂੰ ਅਸੀਂ ਟੋਕਨ ਨਹੀਂ ਭੇਜੇ, ਸੋ ਦੇ ਸਕ ਉਹ ਤਾਂ ਆਪਾਂ ਨੂੰ ਦੁਬਾਰੇ ਸਕਰੀਨਸ਼ਾਟ ਦੇ ਸਕਦੇ ਆ ਜੀ। ਤੇ ਬਾਕੀ ਜਿਨ੍ਹਾਂ ਕੋਲੇ ਗਏ ਹੋਏ ਨੇ, ਕੂਪਨ ਦਿੱਤੇ ਹੋਏ ਨੇ, ਜੋ ਨੰਬਰ ਸ਼ੁਰੂ ਇੱਕ ਨੰਬਰ ਤੋਂ ਲੈ ਕੇ ਚੱਲ ਰਿਹਾ, ਪਰਚੀਆਂ ਉਹੀ ਸਾਰੇ ਦੀਆਂ ਸਾਰੀਆਂ ਪੈਣਗੀਆਂ ਜੀ। ਇੱਕ ਨੰਬਰ ਤੋਂ ਲੈ ਕੇ ਜਿੰਨੀ ਪਰਚੀ ਅੱਜ ਆਪਣੇ ਕੋਲੇ ਹਾਜ਼ਰ ਨਾਜ਼ਰ ਹੈ, ਸਾਰੀ ਪਰਚੀ ਜੋ ਨਵੀਂ ਆਊਗੀ ਉਹ ਪਊਗੀ ਜੀ। ਤੇ ਇੱਕ ਮਈ ਤੱਕ ਜਿੰਨਾ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰੋ, ਨਵੇਂ ਤੋਂ ਨਵੇਂ ਵੀਰਾਂ ਨੂੰ ਨਾਲ ਜੋੜੋ, ਕਿਉਂਕਿ ਤਿੰਨ ਹਜ਼ਾਰ ਜਾਣਾ, ਜੇ ਇੱਕ ਇੱਕ ਜਣਾ, ਦੋ ਦੋ ਜਣੇ ਤੁਸੀਂ ਜੋੜ ਦੋਗੇ ਤੇ ਆਪਾਂ ਨੂੰ ਪੰਜ ਹਜ਼ਾਰ ਛੇ ਹਜ਼ਾਰ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਖਿੱਚ ਕੇ ਕੰਮ ਕਰ ਦਿਓ, ਸ਼ੇਅਰ ਤੇ ਕਮੈਂਟ ਕਰ ਦਿਓ ਵੀਰ ਜੀ। ਇਹ ਇਸ ਲਈ ਤੁਹਾਡੇ ਲਈ ਜਿਹੜਾ ਵਿਸਾਖੀ ਦਾ ਅਸੀਂ ਕੂਪਨ ਲੈ ਕੇ ਆਏ ਆ, ਸੋ ਇੱਕ ਮਈ ਨੂੰ ਆਪਾਂ ਇਹ ਕੱਢਣਾ ਜੀ। ਤੇ ਕਰ ਦਿਓ ਸ਼ੇਅਰ, ਕਮੈਂਟ ਕਰੋ ਜੀ। ਜਿੰਨੇ ਆਪਾਂ ਹੋਰ ਨਵੇਂ ਫੋਲੋਵਰ ਜੁੜਨਗੇ ਤੇ ਉਹਨਾਂ ਆਪਾਂ ਲਈ ਵਧੀਆ ਸਹਿਯੋਗ ਤੁਹਾਡਾ ਮਿਲੂਗਾ। ਸੋ ਕਰੋ ਸ਼ੇਅਰ ਜੀ ਦੱਬ ਕੇ। ਧੰਨਵਾਦ।